ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਜੀ ਜਿਹੜੇ ਮਾਰਨਿੰਗ ਦਾ ਟਾਈਮ ਹੁਣ ਹੋ ਗਿਆ 10:30, ਤੇ ਆਪਾਂ ਸਵੇਰ ਵਾਲੇ ਸਾਰੇ ਕੰਮ ਖਤਮ ਕਰ ਲਿਆ ਤੇ ਸਾਫ ਸਫਾਈ ਵੀ ਕਰ ਲਈ, ਰੋਟੀ ਵੀ ਬਣਾ ਲਈ, ਖਾ ਲਈ ਬੱਚਿਆਂ ਨੇ ਵੀ। ਤੇ ਹੁਣ ਆਪਾਂ ਥੋੜ੍ਹਾ ਆਪਣਾ ਬੁਟੀਕ ਦਾ ਦੇਖਾਂਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਕੀ ਕਰਦੇ ਹਾਂ ਪੂਰੇ ਦਿਨ ਦੇ ਵਿੱਚ। ਤੇ ਸੋਚਿਆ ਚਲੋ ਵਲੌਗ ਸਟਾਰਟ ਕਰ ਲੈਂਦੇ ਹਾਂ ਤੇ ਈਵਨਿੰਗ ਤੱਕ ਥੋੜ੍ਹੇ ਥੋੜ੍ਹੇ ਕਲਿੱਪ ਬਣਦੇ ਬਣਦੇ ਵੀਡੀਓ ਬਣ ਜੂਗੀ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਹੁਣ ਆਪਣੇ ਸਾਰੀ ਸਾਫ ਸਫਾਈ ਹੋ ਗਈ ਆ ਤੇ ਦੇਖੋ, ਇੱਧਰੋਂ ਵੀ ਆਪਾਂ ਸਾਰਾ ਕਰਤਾ ਤੇ ਇੱਧਰ ਆਪਾਂ ਆਪਣੀ ਕਿਚਨ 'ਚ ਵੀ ਸਾਰਾ ਕੰਮ ਕਰ ਲਿਆ। ਤੇ ਇਹ ਆਪਾਂ ਇੱਥੇ ਰੱਖ ਦਿੱਤਾ। ਸਬਜ਼ੀ ਹਜੇ ਗਰਮ ਆ ਤਾਂ ਉਹਦੇ ਵਿੱਚ ਹੀ ਰਹਿਣ ਤੀ ਆ, ਜੇ ਠੰਡੀ ਹੋਏਗੀ ਫਿਰ ਬਣਾ ਲਾਂਗੇ। ਤੇ ਭਾਂਡੇ ਆ ਜਿਹੜੇ ਉਹ ਆਪਾਂ ਮਾਂਜ ਕੇ ਰੱਖਤੇ ਆ। ਤੇ ਇੱਧਰ ਬੱਚੇ ਵੀ ਜਿਹੜਾ ਇਹਨਾਂ ਦਾ ਵੀ ਹੈਡ ਵਾਸ਼ ਹੋ ਗਿਆ। ਇੱਕ ਬੱਚਾ ਮੇਰਾ ਉਹ ਦੇਖੋ, ਉਹਨੇ ਆਪਣਾ, ਉਹ ਮੈਨੂੰ ਲੱਗਦਾ ਦੂਜੇ ਰੂਮ 'ਚ ਚਲਾ ਗਿਆ ਤੇ ਉਹਦਾ ਤਾਂ ਆਪਾਂ ਸਿਰ ਵਾਹ ਵੀ ਦਿੱਤਾ। ਦੇਖੋ, ਉਹ ਉਸ ਰੂਮ 'ਚ ਬੈਠਾ ਹੋਇਆ ਤੇ ਉਸ ਰੂਮ ਦੀ ਆਪਾਂ ਜਿਹੜੀ ਡੀਪ ਕਲੀਨਿੰਗ ਆ ਉਹ ਸਟਾਰਟ ਕਰਨੀ ਆ ਹੁਣ। ਇਸ ਕਰਕੇ ਇਹਦੀ ਬੈੱਡ ਸ਼ੀਟ ਚੁੱਕੀ ਹੋਈ ਆ, ਕਿਉਂਕਿ ਹੁਣ ਦੀਵਾਲੀ ਆ ਰਹੀ ਆ ਤੇ ਸਾਫ ਸਫਾਈ ਦਾ ਵੀ ਹੁਣ ਸਾਰਾ ਕੰਮ ਚੱਲੇਗਾ ਤੇ ਇਸ ਕਰਕੇ ਆਪਾਂ ਇੱਧਰੋਂ ਬੈੱਡ ਸ਼ੀਟ ਚੁੱਕੀ ਹੋਈ ਹੈ। ਤੇ ਦੇਖਦੇ ਹਾਂ ਜੀ ਪੂਰੇ ਦਿਨ 'ਚ ਆਪਾਂ ਕੀ ਕੀ ਕੰਮ ਕਰਦੇ ਹਾਂ ਤੇ ਅੱਗੇ ਆਪਾਂ ਵੇਖਦੇ ਹਾਂ। ਤੇ ਇਹ ਇੱਕ ਆਪਾਂ ਜੀ ਸ਼ਰਟ ਬਣਾਈ ਆ ਤੇ ਇਹ ਆਪਾਂ ਤੁਹਾਨੂੰ ਦਿਖਾਉਣੇ ਆ ਕਿਵੇਂ ਰੈਡੀ ਕਰੀ ਆ ਤੇ ਤੁਸੀਂ ਵੀ ਇਦਾਂ ਰੈਡੀ ਕਰਵਾ ਸਕਦੇ ਆ। ਜੇ ਤੁਹਾਨੂੰ ਲੱਗਦਾ ਕਿ ਥੋੜ੍ਹਾ ਤੁਸੀਂ ਆਪਣਾ ਡਿਜ਼ਾਈਨ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਇਹ ਜਿਵੇਂ ਇਹਦਾ ਵੀ ਨੈਕ ਹੈਗਾ ਤੇ ਵੀ ਨੈਕ ਦੇ ਆਪਾਂ ਫਰੰਟ ਬੈਕ ਦੋਨਾਂ ਤੇ ਲੇਸ ਲਗਾਈ ਹੈ ਔਰ ਫਰੰਟ ਤੇ ਆਪਾਂ ਕਲੀਆਂ ਵਾਲੀ ਲੇਸ ਪਾ ਕੇ ਤੇ ਉਹ ਸਾਈਡਾਂ ਤੇ ਆਪਾਂ ਜਿਹੜੀਆਂ ਥੋੜ੍ਹੀ ਲੇਸ ਦਾ ਡਿਜ਼ਾਈਨ ਦੇਤਾ ਤੇ ਇੱਕ ਅਲੱਗ ਜਿਹੀ ਲੁੱਕ ਆ ਗਈ ਹੈ। ਤੇ ਘੇਰੇ ਔਰ ਚਾਕਾਂ ਤੇ ਆਪਾਂ ਕੁਛ ਨਹੀਂ ਲਗਾਇਆ ਕਿਉਂਕਿ ਫਿਰ ਜ਼ਿਆਦਾ ਓਵਰ ਹੋ ਜਾਣਾ ਸੀ। ਇਸ ਕਰਕੇ ਆਪਾਂ ਇਹ ਵਾਲਾ ਕਮੀਜ਼ ਇਸ ਤਰ੍ਹਾਂ ਨਾਲ ਰੈਡੀ ਕਰਿਆ। ਇਹਦੀਆਂ ਬਾਜੂ ਤੇ ਆਪਾਂ ਬਾਹਾਂ ਦੇ ਉੱਪਰ ਇਦਾਂ ਦਾ ਡਿਜ਼ਾਈਨ ਪਾਤਾ, ਇਦਾਂ ਲੇਸ ਲਗਾਈ ਹੈ ਤੇ ਸਿੰਪਲ ਸੂਟ ਸੀਗਾ, ਹੁਣ ਦੇ ਸੀਜ਼ਨ 'ਚ ਪਾਉਣ ਵਾਲਾ, ਪਿਓਰ ਕਾਟਨ ਦਾ ਹੈ। ਤੇ ਇਹਨੂੰ ਆਪਾਂ ਬਸ ਸਿੰਪਲ ਜਿਹੀ ਲੇਸ ਲਾ ਕੇ ਇੱਦਾਂ ਰੈਡੀ ਕਰਿਆ। ਤੇ ਜੇ ਤੁਸੀਂ ਵੀ ਸੂਟ ਰੈਡੀ ਕਰਾਉਣੇ ਹੋਣ ਤਾਂ ਤੁਸੀਂ ਵੀ ਕਰਵਾ ਸਕਦੇ ਹੋ ਇੱਦਾਂ ਦੇ ਪ੍ਰਿੰਟਡ ਸੂਟ।
ਤੇ ਇਹ ਦੇਖੋ ਆਪਣੇ ਕੋਲੇ ਜਿਹੜਾ, ਕਿਉਂਕਿ ਬੱਚਿਆਂ ਵਾਲਾ ਘਰ ਆ ਤਾਂ ਫਿਰ ਮੈਂ ਜ਼ਿਆਦਾ ਫੈਬਰਿਕ ਵਗੈਰਾ ਬਾਹਰ ਨਹੀਂ ਰੱਖਦੀ। ਤੇ ਪੂਰੀ ਅਲਮੀਰਾ ਜਿਹੜੀ ਆਪਣੀ ਫੁੱਲ ਹੋਈ ਪਈ ਹੈ। ਤੇ ਇਹ ਹੌਲੀ ਹੌਲੀ ਸਾਰੇ ਕੋਈ ਪਾਰਸਲ ਜਾਣੇ ਆ, ਕੋਈ ਰੈਡੀ ਹੋਣੇ ਆ, ਉਹ ਸਾਰਾ ਹੈਗਾ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਅੱਗੇ ਦੀ ਅੱਗੇ ਵੀ ਦਿਖਾਵਾਂਗੇ ਜਿਵੇਂ ਜਿਵੇਂ ਆਪਣਾ ਬੁਟੀਕ ਚੱਲਦਾ। ਤੇ ਪਲੀਜ਼ ਸਪੋਰਟ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ। ਔਰ ਜਿਹੜੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਫੁੱਲ ਵੀਡੀਓ ਦੇਖਿਆ ਕਰੋ, ਕਿਉਂਕਿ ਜਦੋਂ ਤੁਸੀਂ ਪੂਰੀ ਵੀਡੀਓ ਨਹੀਂ ਦੇਖਦੇ ਤਾਂ ਜਿਹੜਾ ਆਪਣਾ ਵਾਚ ਟਾਈਮ ਆ ਉਹ ਕੰਪਲੀਟ ਨਹੀਂ ਹੁੰਦਾ। ਤੇ ਪਲੀਜ਼ ਸਪੋਰਟ ਕਰਿਓ। ਤੇ ਲੱਡੋ ਰਾਣੀ। ਤੇ ਇਹ ਜੀ ਆਪਾਂ ਮਾਰਕੀਟ ਤੋਂ ਆ ਗਏ ਸੀਗੇ, ਜਿੱਦਾਂ ਏਕਮ ਨੂੰ ਰੇਂਜ ਲੈ ਕੇ ਗਏ ਤੇ ਉੱਥੇ ਸਾਹਮਣੇ ਹੀ ਇੱਕ ਸਟੋਰ ਹੈ, ਉੱਥੋਂ ਫਿਰ ਇਹਨਾਂ ਨੇ ਬੱਚਿਆਂ ਨੇ ਲਿਆ ਸਮਾਨ। ਇਹ ਪੈਕੇਟ, ਇਹ ਮੂੰਗ ਦਾਲ, ਇੱਕ ਇਹ ਪਤਾ ਨਹੀਂ ਚਿਵੜਾ ਕੁਝ ਕਿਹਾ ਹੈ ਬੱਚਿਆਂ ਦਾ ਖਾਣ ਲਈ, ਬਿਸਕਿਟ, ਇੱਦਾਂ ਦੇ ਅਲੱਗ ਅਲੱਗ ਤਰ੍ਹਾਂ ਦੇ ਪੈਕੇਟ ਲੈ ਕੇ ਆਏ ਆ ਦੋਨੋਂ ਹੀ। ਇਹ ਕੁਰਕੁਰੇ ਹੋ ਗਿਆ, ਮਤਲਬ ਹਰ ਤਰ੍ਹਾਂ ਦੀ ਪੈਕੇਟ ਲੈ ਕੇ ਆਏ ਆ, ਸੇਮ ਕੋਈ ਵੀ ਨਹੀਂ ਲੈ ਕੇ ਆਏ। ਇਹ ਮੈਨੂੰ ਲੱਗਦਾ ਪ੍ਰਭਰੂਪ ਲੈ ਕੇ ਆਈ ਹੋਣੀ ਆ ਗ੍ਰੀਨ ਪੈਕੇਟ ਔਰ ਅੰਕਲ ਚਿਪਸ। ਇਹ ਲੈ ਕੇ ਆਇਆ ਹੋਵੇਗਾ ਏਕਮ। ਤੇ ਇਹ ਡੋਰਾ ਕੇਕ, ਹਾਜਮੋਲਾ ਕੈਂਡੀ, ਤੇ ਇਹ ਹੈਗਾ ਜੀ ਮੱਕੀ ਦਾ ਆਟਾ। ਤੇ ਇਹ ਜਿੱਦਾਂ ਹਾਜਮੋਲਾ ਕੈਂਡੀ। ਬੇਟਾ ਉਠਾਣੇ ਆ, ਏਕਮ ਵੀਰ ਚੁੱਕਿਓ। ਤੇ ਇਹ ਸਾਰਾ ਸਮਾਨ ਇਹ ਲੈ ਕੇ ਆਏ ਆ। ਤੇ ਦੇਖੋ, ਬਸ ਬੱਚੇ ਰੋਟੀ ਵਗੈਰਾ ਤਾਂ ਘੱਟ ਖਾਂਦੇ ਆ, ਇੱਦਾਂ ਦੀਆਂ ਚੀਜ਼ਾਂ ਨੂੰ ਜ਼ਿਆਦਾ ਲਾਈਕ ਕਰਦੇ ਆ।
ਮੰਮੀ, ਰੋਟੀ ਤਾਂ ਮੈਂ ਖਾਂਦਾ ਜ਼ਿਆਦਾ।
ਹਾਂ, ਤੇ ਜ਼ਿਆਦਾ ਖਾਂਦਾ ਹੈ ਨਾ, ਫਿਰ ਪੈਕਟ ਘੱਟ ਖਾਇਆ ਕਰ।
ਰੋਟੀ ਤਾਂ ਚਾਰ ਚਾਰ ਦੇ ਕਰ, ਫਿਰ ਛੋਟੇ ਛੋਟੇ ਪਕਾ ਕੇ।
ਛੋਟੀ ਛੋਟੀਆਂ ਪਕਾ ਕੇ ਚਾਰ, ਠੀਕ ਆ।
ਹਾਂ।
ਪੈਕਟ ਵੀ ਘੱਟ ਖਾਇਆ ਕਰ। ਲੈ, ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਰੱਖ ਦਈਏ। ਲੈ।
ਆ ਮੂੰਗ ਦਾਲ ਹੈ।
ਸਾਰੇ ਪੈਕਟ ਉੱਪਰ ਰੱਖ ਦਈਏ।
ਇੱਕ ਡੋਰਾ ਕੇਕ ਹੈ।
ਤੇ ਡੋਰਾ ਕੇਕ ਆ। ਹਾਜਮੋਲਾ ਕੈਂਡੀਜ਼ ਵੀ ਲੈ ਇੱਥੇ ਰੱਖ ਦਈਏ।
ਇਹ ਸਾਰੇ ਹਾਜਮੋਲਾ ਕੈਂਡੀਜ਼।
ਇੱਥੇ ਰੱਖ ਦੇ ਜਿੱਥੇ ਕੈਂਡੀਜ਼ ਅੱਗੇ ਆ।
ਇਹ ਸਾਰੇ ਹਾਜਮੋਲਾ ਕੈਂਡੀਜ਼ ਹੈ। ਆ ਇੱਕ ਤੇ ਮੂੰਗ ਦਾਲ, ਇਹ।
ਲਿਆਓ, ਇਹ ਵੀ ਇੱਥੇ ਰੱਖਦਾ।
ਨਹੀਂ, ਮੈਂ ਆਪਣੇ ਇੱਥੇ ਹੀ ਰੱਖ ਲੈਂਦਾ, ਫਿਰ ਨਹੀਂ।
ਠੀਕ ਆ, ਠੀਕ।
ਜੀ ਚਾਹ, ਤੇ ਆਪਾਂ ਚਾਹ ਪੀਂਦੇ ਆ ਤੇ ਬੱਚਿਆਂ ਨੂੰ ਇਹ ਦੁੱਧ ਗਰਮ ਕਰਕੇ ਦਿੱਤਾ, ਬੱਚਿਆਂ ਨੂੰ ਦੁੱਧ ਪੀਣਗੇ ਤੇ ਆਪਾਂ ਪੀਵਾਂਗੇ ਚਾਹ। ਤੇ ਚਲੋ ਫਿਰ ਮਿਲਦੇ ਆ ਕਿਸੇ ਹੋਰ ਕਲਿੱਪ ਨਾਲ, ਕੁਝ ਹੋਰ ਜੇ ਕੋਈ ਗੱਲ ਕਰਨ ਨੂੰ, ਕਿਉਂਕਿ ਹਾਲੇ ਸਟਾਰਟਿੰਗ ਆ ਵਲੌਗਿੰਗ ਦੀ, ਤਾਂ ਪਤਾ ਵੀ ਨਹੀਂ ਚੱਲਦਾ ਕਿ ਇੱਕ ਵਲੌਗਿੰਗ ਦੇ ਵਿੱਚ ਕਿਸ ਤਰ੍ਹਾਂ ਆਪਾਂ ਕਰੀਏ, ਤੇ ਉਹਦੇ ਕਰਕੇ ਥੋੜਾ ਜਿਹਾ ਪ੍ਰੋਬਲਮ ਆਉਂਦੀ ਆ। ਹੌਲੀ ਹੌਲੀ ਹੋ ਜਾਊਗਾ ਯੂਜ਼ਡ। ਚਲੋ ਠੀਕ ਆ ਜੀ, ਦੇਖਦੇ ਅੱਗੇ। ਘਰੇ ਬਹਿ ਬਹਿ ਕੇ ਇਹ ਵੀ ਵਿਚਾਰੇ ਬੋਰ ਹੋ ਜਾਂਦੇ ਆ।
ਹੋਰ ਇਕੱਲੇ ਵਾਲੇ ਦਿਨ ਤਾਂ।
ਏਕਮ ਦਾ ਤਾਂ ਚੱਲ 3-4 ਘੰਟੇ ਰੇਂਜ ਚ ਪਾਸ ਹੋ ਜਾਂਦੇ ਆ, ਉਹ ਰਹਿ ਜਾਂਦੀ ਹੈ।
ਇਹ ਨਹੀਂ ਘਰੇ।
ਹਾਂ, ਕੱਲ ਤੋਂ ਫੇਰ ਬਿਜ਼ੀ। ਚਲ ਆ ਗਈ।
ਠੀਕ ਹੈ, ਮੈਂ ਬਣਾ।
ਨਹੀਂ ਨਹੀਂ, ਉਹਨਾਂ ਦੀ ਬਣਾਉਂਦੀ।
ਕੈਂਸਲ ਕਰ ਵੀਡੀਓ।
ਦੱਸ ਕੇ। ਹਾਂਜੀ, ਹੋਰ ਹੋਰ ਆਪ ਵੀ ਡਿੱਗ ਜੂਗਾ। ਚੱਲ ਮੱਟਿਆ, ਚੱਲ ਮੱਟਿਆ।
ਤੇਰੀ ਵੱਜ ਗਈ ਕਿੰਨੀ ਵਾਰ?
ਬਾਲ ਤੇ ਵੱਜਿਆ।
ਹਾਂ, ਨਹੀਂ ਲੱਗੀ ਨਹੀਂ ਚੰਗੀ ਤਰ੍ਹਾਂ।